ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ Ludhiana Times ਵੇਖ ਰਹੇ ਹੋ। ਪੰਜਾਬ ਦੇ ਵਿੱਚ ਮੌਸਮ ਦੀ ਗੱਲ ਕੀਤੀ ਜਾਵੇ, ਅੱਤ ਦੀ ਗਰਮੀ ਜਿਹੜੀ ਹੈ ਪੰਜਾਬ ਦੇ ਵਿੱਚ ਪੈ ਰਹੀ ਹੈ। ਲੋਕੀ ਤਰਾਹ ਤਰਾਹ ਕਰ ਰਹੇ ਨੇ ਇਸ ਗਰਮੀ ਦੇ ਵਿੱਚ। ਆਮ ਜਨਜੀਵਨ ਨੂੰ ਇਸ ਮੌਸਮ ਨੇ ਪ੍ਰਭਾਵਿਤ ਕੀਤਾ ਕਿਉਂਕਿ ਤਾਪਮਾਨ 47 48 ਡਿਗਰੀ ਤੱਕ ਪਹੁੰਚ ਚੁੱਕਿਆ ਹੈ। ਸੋ ਲੋਕ ਹਾਲੋਂ ਬੇਹਾਲ ਹੋਏ ਨੇ। ਪਰ ਹੁਣ ਇੱਕ ਰਾਹਤ ਦੀ ਖਬਰ ਆਪ ਸਭ ਦੇ ਨਾਲ ਸਾਂਝੀ ਕਰਨ ਲੱਗਿਆ ਕਿ IMD ਵੱਲੋਂ ਤਾਜ਼ਾ ਜਿਹੜੀ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ 19-20 ਤਾਰੀਖ ਤੱਕ ਇੱਕ WD system ਜੋ ਡਿਵੈਲਪ ਹੋਇਆ, ਉਸ ਦੇ ਨਾਲ ਪੰਜਾਬ ਦੇ ਕਈ ਖੇਤਰਾਂ ਦੇ ਵਿੱਚ ਰਾਹਤ ਮਿਲਣ ਦੇ ਆਸਾਰ ਨੇ। ਸੋ 60 ਤੋਂ 70% ਜਿਹੜਾ ਰਾਜਸਥਾਨ ਦੇ ਬਾਰਡਰ ਦੇ ਨਾਲ ਲੱਗਦਾ ਇਲਾਕਾ ਹੈ, ਉੱਥੇ ਇਹ ਜਿਹੜੀ ਹੈ ਉਹ ਰਾਹਤ ਮਿਲੇਗੀ। ਬਾਕੀ ਮੈਦਾਨੀ ਖੇਤਰਾਂ ਦੇ ਵਿੱਚ 25 ਤੋਂ 30% ਰਾਹਤ ਮਿਲਣ ਦੇ ਆਸਾਰ ਦੱਸੇ ਜਾ ਰਹੇ ਨੇ। ਥੋੜਾ ਬਹੁਤ ਟੈਂਪਰੇਚਰ ਵੀ ਫਾਲ ਹੋਏਗਾ, ਬੱਦਲਵਾਈ ਜਿਹੜੀ ਹੈ ਉਹ ਵੇਖਣ ਨੂੰ ਮਿਲ ਸਕਦੀ ਹੈ ਇਸ WD system ਕਰਕੇ। ਸੋ ਸਾਰੀ ਜਾਣਕਾਰੀ ਹਾਸਲ ਕਰਾਂਗੇ, ਸਾਡੇ ਨਾਲ ਫੋਨ ਕਾਲ ਤੇ ਮੌਜੂਦ ਨੇ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਤੋਂ ਵੈਦਰ ਐਕਸਪਰਟ ਕੁਲਵਿੰਦਰ ਕੌਰ ਗਿੱਲ, ਉਹਨਾਂ ਨਾਲ ਗੱਲਬਾਤ ਕਰਦੇ ਹਾਂ।
ਸੋ ਸਾਡੇ ਨਾਲ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਤੋਂ ਵੈਦਰ ਐਕਸਪਰਟ ਕੇ ਕੇ ਗਿੱਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਮੌਸਮ ਕਿਸ ਤਰ੍ਹਾਂ ਦਾ ਰਹੇਗਾ, ਕੀ ਇਸ ਗਰਮੀ ਤੋਂ ਰਾਹਤ ਮਿਲੇਗੀ, ਕਿਉਂਕਿ ਜੋ ਕਿਹਾ ਜਾ ਰਿਹਾ ਕਿ WD system develop ਹੋ ਰਿਹਾ। ਸਾਡੇ ਨਾਲ ਕੇ ਕੇ ਗਿੱਲ ਫੋਨ ਤੇ ਨੇ। ਮੈਮ, ਤੁਹਾਡਾ ਸਵਾਗਤ ਹੈ Ludhiana Times ਤੇ।
ਹਾਂਜੀ, thank you.
Ma'am, ਜਿਸ ਤਰ੍ਹਾਂ ਗਰਮੀ ਬਹੁਤ ਪੈ ਰਹੀ ਹੈ, ਤਾਪਮਾਨ ਨਿਰੰਤਰ ਵੱਧ ਰਿਹਾ ਹੈ ਔਰ ਕਈ ਦਹਾਕਿਆਂ ਦੇ ਰਿਕਾਰਡ ਵੀ ਟੁੱਟ ਰਹੇ ਨੇ ਔਰ ਤਾਪਮਾਨ ਹੀਟ ਵੇਵਸ ਕਰਕੇ ਕਹਿ ਰਹੇ ਨੇ ਵੱਧ ਰਿਹਾ ਔਰ ਪ੍ਰੈਡਿਕਟ ਕੀਤਾ ਜਾ ਰਿਹਾ ਜਿੱਦਾਂ IMD ਵੱਲੋਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ WD system ਇੱਕ ਡਿਵੈਲਪ ਹੋਇਆ, ਬਾਰਿਸ਼ ਹੋਣ ਦੇ ਆਸਾਰ ਨੇ। ਕੀ ਪੰਜਾਬ ਵਾਸੀਆਂ ਨੂੰ ਥੋੜੀ ਬਹੁਤ ਰਾਹਤ ਮਿਲ ਸਕਦੀ ਹੈ ਆਉਣ ਵਾਲੇ ਦਿਨਾਂ ਦੇ ਵਿੱਚ?
ਹਾਂਜੀ, ਕੁਛ ਜਿਹੜੀ ਅੱਜ ਸਾਡੇ ਕੋਲ ਲੇਟੈਸਟ ਫੋਰਕਾਸਟ ਰਿਸੀਵ ਹੋਈ ਹੈ, ਉਹਦੇ ਅਕੋਰਡਿੰਗਲੀ ਇੱਕ ਸਿਸਟਮ, ਬੜਾ ਲਾਈਟ ਜਿਹਾ ਸਿਸਟਮ ਡਿਵੈਲਪ ਹੋ ਰਿਹਾ ਜਿਹੜਾ ਕਿ ਪੰਜਾਬ ਨੂੰ ਸਟ੍ਰਾਈਕ ਕਰ ਰਿਹਾ ਆਉਣ ਵਾਲੇ ਦਿਨਾਂ ਦੇ ਵਿੱਚ। ਬਟ ਸਟਿਲ ਜਿਹੜੀ ਕੱਲ੍ਹ ਸਾਡੇ ਕੋਲ ਇੱਕ ਲੇਟੈਸਟ ਡਿਵੈਲਪਮੈਂਟ ਸੀਗੀ, ਤਾਂ 17th ਨੂੰ ਸਾਡੇ ਕੋਲ ਰੈੱਡ ਅਲਰਟ IMD ਵੱਲੋਂ ਜਾਰੀ ਕੀਤਾ ਗਿਆ ਸੀ ਕੰਡੀਸ਼ਨਸ। ਉਸ ਤੋਂ ਬਾਅਦ 18th 19 ਨੂੰ ਥੋੜ੍ਹੀਆਂ ਜਿਹੀਆਂ ਮੋਡਰੇਟ ਹੀਟ ਵੇਵ ਸੀਗੀਆਂ ਔਰ after 20th that we are expecting some thunder showers or dust storms. ਸੋ ਆਉਣ ਵਾਲੇ 2-3 ਦਿਨਾਂ ਦੇ ਵਿੱਚ ਥੋੜ੍ਹਾ ਜਿਹਾ ਸਾਨੂੰ ਪਾਰਟਲੀ ਕਲਾਊਡੀ ਕੰਡੀਸ਼ਨਸ ਦੇ ਨਾਲ, ਜਿਸ ਤਰ੍ਹਾਂ ਆਪਾਂ ਕਹਿ ਸਕਦੇ ਹਾਂ ਕਿ ਤੇਜ਼ ਹਵਾਵਾਂ, ਹਨੇਰੀਆਂ ਚੱਲ ਸਕਦੀਆਂ ਨੇ ਤੇ ਕਿਤੇ ਕਿਤੇ ਛਿੱਟੇ ਵੀ ਪੈ ਸਕਦੇ ਆ, ਬਟ ਬਹੁਤ ਜ਼ਿਆਦਾ ਆਪਾਂ ਨੂੰ ਰਿਲੀਫ ਦੀ ਉਮੀਦ ਨਹੀਂ ਹੈ। ਬਟ ਹਾਂ, ਇਹ ਹੈ ਕਿ ਜਿਹੜੀਆਂ ਸਵੀਅਰ ਹੀਟ ਵੇਵਸ ਚੱਲ ਰਹੀਆਂ ਸੀਗੀਆਂ, ਉਸ ਤਰ੍ਹਾਂ ਦੀਆਂ ਕੰਡੀਸ਼ਨਸ ਨਹੀਂ ਹੋਣਗੀਆਂ।
ਜੀ, ਇਹ ਕਹਿ ਸਕਦੇ
ਬਟ ਇਹ ਹੈ ਕਿ ਵਾਈਡ ਸਪਰੈਡ ਰੇਨਫਾਲ ਐਕਸਪੈਕਟਡ ਨਹੀਂ ਹੈ।
ਜੀ, ਇਹ ਕਹਿ ਸਕਦੇ ਹਾਂ ਕਿ ਇਸ WD system ਕਰਕੇ ਜਿਹੜੇ ਹੀਟ ਵੇਵਸ ਤੋਂ ਨਿਜਾਤ ਮਿਲ ਸਕਦੀ ਹੈ ਪੰਜਾਬ ਦੇ ਲੋਕਾਂ ਨੂੰ?
ਬਿਲਕੁਲ, ਹਾਂਜੀ। ਜਿਹੜੀ ਸਵੀਅਰ ਹੀਟ ਵੇਵ ਆਪਾਂ ਕਹਿ ਸਕਦੇ ਸੀ ਕਿ ਜਿਸ ਤਰ੍ਹਾਂ ਟੈਂਪਰੇਚਰ 47 ਤੱਕ ਚਲਾ ਗਿਆ ਸੀਗਾ, 6 to 7 degrees above normal ਚੱਲ ਰਿਹਾ ਸੀ, ਉਸ ਤਰ੍ਹਾਂ ਦੀਆਂ ਕੰਡੀਸ਼ਨਸ ਤਾਂ ਹੁਣ ਫਰਦਰ ਨਹੀਂ ਹੋਣ ਤੇ ਸੰਭਾਵਨਾ ਹੈਗੀ। ਬਟ ਫਿਰ ਵੀ ਜਿਸ ਤਰ੍ਹਾਂ ਆਪਾਂ ਮੋਡਰੇਟ ਕਹਿ ਸਕਦੇ ਹਾਂ ਕਿ ਜਿਸ ਤਰ੍ਹਾਂ ਲਾਈਟ ਹੀਟ ਵੇਵ ਕੰਡੀਸ਼ਨਸ ਤਾਂ ਹਲੇ ਵੀ ਰਹਿਣਗੀਆਂ, ਕਿਉਂਕਿ ਬਹੁਤ ਜ਼ਿਆਦਾ ਟੈਂਪਰੇਚਰ ਦੇ ਵਿੱਚ ਫਾਲ ਹੋਣ ਦੀ ਸੰਭਾਵਨਾ ਨਜ਼ਰ ਨਹੀਂ ਆ ਰਹੀ।
ਟੈਂਪਰੇਚਰ ਫਾਲ ਜ਼ਰੂਰ ਕਰੇਗਾ, ਬਟ ਜ਼ਿਆਦਾ ਨਹੀਂ ਕਰੇਗਾ।
ਹਾਂਜੀ।
ਮੈਮ, ਕਿੰਨਾ ਕੁ ਪ੍ਰਭਾਵਿਤ ਕਰੇਗਾ ਇਹ ਮੌਸਮ, ਕਿੰਨੇ ਕੁ ਦਿਨ ਇਸ ਦਾ ਅਸਰ ਰਹੇਗਾ ਜਿਹੜਾ WD system ਹੈ?
ਦੇਖੋ, 20th ਤੋਂ ਔਨਵਰਡਸ ਇਹਦਾ ਇਫੈਕਟ ਸਟਾਰਟ ਹੋਏਗਾ ਤਾਂ ਲਗਭਗ 2-3 ਦਿਨ ਇਹਦਾ ਇਫੈਕਟ ਰਹੇਗਾ। ਤੇ ਉਹਦੇ ਨਾਲ ਹੀ ਸਾਡੇ ਕੋਲ ਥੋੜਾ ਜਿਹਾ ਮਤਲਬ ਇਹ ਹੈ ਕਿ ਜਿਹੜੀ ਇਤਨੀ ਜ਼ਿਆਦਾ ਸਾਨੂੰ ਸਵੀਅਰ ਹੀਟ ਵੇਵਸ ਦਾ ਕੰਡੀਸ਼ਨ ਦਾ ਸਾਹਮਣਾ ਕਰਨਾ ਪੈ ਰਿਹਾ ਸੀ, ਉੱਥੋਂ ਸਾਨੂੰ ਥੋੜਾ ਜਿਹਾ ਰਿਲੀਫ ਮਿਲੇਗਾ। ਬਟ ਆਪਾਂ ਇਹ ਨਹੀਂ ਕਹਿ ਸਕਦੇ ਕਿ ਬਹੁਤ ਅੱਛਾ ਮੀਨਸ ਡਿਪ ਹੋਏਗਾ ਤੇ ਸਾਨੂੰ ਗਰਮੀ ਤੋਂ ਬਿਲਕੁਲ ਨਿਜਾਤ ਮਿਲ ਜਾਏਗੀ, ਇਸ ਤਰ੍ਹਾਂ ਦੀ ਆਪਾਂ ਕੰਡੀਸ਼ਨਸ ਨਹੀਂ ਕਹਿ ਸਕਦੇ। ਬਟ ਸਟਿਲ ਆਪਾਂ ਨੂੰ ਥੋੜਾ ਜਿਹਾ ਜਿਵੇਂ ਰੈਜ਼ੀਡੈਂਟਸ ਜਿਹੜੇ ਨੇ ਉਹਨਾਂ ਨੂੰ ਰਿਲੀਫ ਦੀ ਸੰਭਾਵਨਾ ਜ਼ਰੂਰ ਨਜ਼ਰ ਆ ਰਹੀ ਹੈ।
ਯਾਨੀ ਕਿ ਕੁਝ ਰਾਹਤ ਜ਼ਰੂਰ ਮਿਲੇਗੀ ਇਸ WD ਨਾਲ, ਪਰ ਜਿਹੜਾ ਮੌਸਮ ਹੈ ਇਸੇ ਤਰ੍ਹਾਂ ਗਰਮੀ ਰਹੇਗੀ ਔਰ ਤਾਪਮਾਨ ਜਿਹੜਾ ਇਸੇ ਤਰ੍ਹਾਂ ਨਿਰੰਤਰ ਰਹੇਗਾ।
ਹਾਂਜੀ, ਬਿਲਕੁਲ।
ਸਮਾਂ ਦੇਣ ਲਈ ਬਹੁਤ ਬਹੁਤ ਸ਼ੁਕਰੀਆ ਮੈਮ।